ਗੱਲਾਂ ਦੱਸਦੇ ਦਾ ਕੰਬਦਾ ਏ ਹਿਰਦਾ, ਠੂਹੇ ਵਾਂਗੂ ਦੁਨੀਆ ਟਪਾਈ ਫਿਰਦਾ।
ਹਾਂ।
ਗੱਲਾਂ ਦੱਸਦੇ ਦਾ ਕੰਬਦਾ ਏ ਹਿਰਦਾ, ਠੂਹੇ ਵਾਂਗੂ ਦੁਨੀਆ ਟਪਾਈ ਫਿਰਦਾ। ਛੱਕਿਆ ਪਾਇਆ ਚ ਐਸੀ ਜ਼ਹਿਰ ਖੋਲ ਦੂੰ, ਇੱਟ ਕੁੱਤੇ ਦਾ ਵੈਰ ਹਾਏ ਓਏ ਰਹਿਣਾ।
ਹਾਂ।
ਕਲ ਜੁਗ ਤਾਂ ਵਿਚਰ ਚੜ ਬੋਲਦਾ, ਕਹਿੰਦਾ ਰੱਬ ਦਾ ਨਾਂ ਨੀ ਲੈਣ ਦੇਣਾ।
ਸਹੀ ਗੱਲ ਆ ਬਾਈ।
ਕਲ ਜੁਗ ਤਾਂ ਵਿਚਰ ਚੜ ਬੋਲਦਾ, ਕਹਿੰਦਾ ਰੱਬ ਦਾ ਨਾਂ ਨੀ ਲੈਣ ਦੇਣਾ।
ਵਾਕਈ ਸਿਰ ਚੜ ਕੇ ਬੋਲਦਾ।
ਚੜ੍ਹਦੀ ਜਵਾਨੀ ਨਸ਼ਿਆਂ ਚ ਰੋਲ ਦੂੰ, ਰੋਣਗੇ ਹੈ ਮਾਪੇ ਪੁੱਤ ਪਹਿਲਾਂ ਤੋਰ ਦੂੰ।
ਕੀ ਬਾਤ ਆ ਯਾਰ।
ਚੜ੍ਹਦੀ ਜਵਾਨੀ ਨਸ਼ਿਆਂ ਚ ਰੋਲ ਦੂੰ, ਰੋਣਗੇ ਹੈ ਮਾਪੇ ਪੁੱਤ ਪਹਿਲਾਂ ਤੋਰ ਦੂੰ। ਝੋਰਿਆਂ ਚ ਲੰਘ ਜੂਗੀ ਬਾਕੀ ਜ਼ਿੰਦਗੀ, ਝੋਰਿਆਂ ਚ ਲੰਘ ਜੂਗੀ ਬਾਕੀ ਜ਼ਿੰਦਗੀ, ਹਰਾਮ ਕਰ ਦੂੰ ਮੈਂ ਉੱਠਣਾ ਪੈਣਾ।
ਕੀ ਬਾਤ ਆ।
ਕਲ ਜੁਗ ਤਾਂ ਵਿਚਰ ਚੜ ਬੋਲਦਾ, ਕਹਿੰਦਾ ਰੱਬ ਦਾ ਨਾਂ ਨੀ ਲੈਣ ਦੇਣਾ। ਕਲ ਜੁਗ ਤਾਂ ਵਿਚਰ ਚੜ ਬੋਲਦਾ, ਕਹਿੰਦਾ ਰੱਬ ਦਾ ਨਾਂ ਨੀ ਲੈਣ ਦੇਣਾ।